ਵੱਢੀ ਹੋਈ ਕਣਕ ਦੇ ਖੇਤਾਂ ਦੇ ਵਿੱਚ ਉਸ ਵੇਲੇ ਇੱਕ ਬਜ਼ੁਰਗ ਬਾਪੂ ਨੂੰ ਭਾਜੜਾਂ ਪੈ ਗਈਆਂ, ਜਦੋਂ ਪੁਲਿਸ ਦੀ ਗੱਡੀ ਉਹਦੇ ਮਗਰ ਲੱਗੀ। ਇਸ ਤੋਂ ਬਾਅਦ ਪਿੱਛੇ ਆ ਰਹੀਆਂ ਜਨਾਨੀਆਂ ਦੇ ਵੱਲੋਂ ਸਾਰੀ ਵੀਡੀਓ ਕੈਮਰੇ ਦੇ ਵਿੱਚ ਕੈਦ ਕਰ ਲਈ। ਆਖਰ ਮਾਮਲਾ ਕੀ ਆ, ਉਹ ਵੀ ਤੁਹਾਨੂੰ ਦੱਸਦੇ ਹਾਂ, ਨਜ਼ਰ ਵੀਡੀਓ ਤੇ ਮਾਰਦੇ ਹਾਂ। ਜਲਾਲਾਬਾਦ ਦੇ ਸਰਕਾਰੀ ਹਸਪਤਾਲ ਦੇ ਵਿੱਚ ਬੈੱਡ ਤੇ ਪਿਆ ਇਹ ਬਜ਼ੁਰਗ ਉਹੀ ਹੈ ਜੋ ਪੁਲਿਸ ਦੇ ਤਸ਼ੱਦਦ ਦਾ ਸ਼ਿਕਾਰ ਹੋਇਆ ਤੇ ਹੱਥ ਦੇ ਵਿੱਚ ਦਾੜ੍ਹੀ ਦੇ ਪੁੱਟੇ ਹੋਏ ਵਾਲ ਫੜ ਕੇ ਬੈਠਾ। ਤਾਂ ਪੀੜਤ ਬਜ਼ੁਰਗ ਨੇ ਸਾਰੀ ਘਟਨਾ ਦੱਸੀ ਹੈ ਕਿ ਉਸ ਦੇ ਨਾਲ ਪੁਲਿਸ ਨੇ ਧੱਕਾ ਕੀਤਾ। ਇਹ ਸਾਡਾ ਨਹੀਂ ਕਹਿਣਾ, ਬਜ਼ੁਰਗ ਵੱਲੋਂ ਇਲਜ਼ਾਮ ਲਗਾਏ ਗਏ ਨੇ। ਸਭ ਤੋਂ ਪਹਿਲਾਂ ਅਸੀਂ ਪੀੜਤ ਬਜ਼ੁਰਗ ਦੀ ਜ਼ੁਬਾਨੀ ਸੁਣਦੇ ਹਾਂ ਕਿ ਆਖਰ ਕਿਸ ਗੱਲ ਨੂੰ ਲੈ ਕੇ ਪੁਲਿਸ ਉਸ ਦੇ ਪਿੱਛੇ ਪਈ ਸੀ।
ਕੀ ਹੋਇਆ ਹੈ?
ਮਾਮਲਾ ਜੀ, ਭਰਾ ਮੇਰੇ ਦਾ ਕੇਸ ਸੀ ਤੇ ਮੇਰੇ ਮਗਰ ਇਹਨਾਂ ਨਜਾਇਜ਼ ਪੁਲਿਸ ਲੱਗੀ ਆ।
ਅੱਛਾ ਜੀ।
ਉਹਨਾਂ ਮੈਨੂੰ ਕੁੱਟਮਾਰ ਕੀਤੀ ਆ।
ਕਦੋਂ ਦਾ ਵਾਕਿਆ ਜੀ?
ਤੜਕੇ ਕੱਲ੍ਹ 6-7 ਵਜੇ ਦਾ।
ਅੱਛਾ ਜੀ।
ਮੁੜ ਕੇ ਆ ਮੇਰੀ ਦਾੜ੍ਹੀ, ਕੇਸ ਪੁੱਟੇ, ਦਾੜ੍ਹੀ ਪੁੱਟੀ ਆ।
ਤੁਸੀਂ ਖੇਤ ਸੀਗੇ?
ਖੇਤ ਤਾਂ।
ਅੱਛਾ ਜੀ।
ਹਾਂ।
ਕਿੰਨੇ ਮੁਲਾਜ਼ਮ ਸੀਗੇ ਤੇ ਕਿਹਦੇ ਤੇ ਆਏ ਸੀਗੇ ਜੀ?
ਮੁਲਾਜ਼ਮ ਆਏ ਗੱਡੀ ਤੇ।
ਜੀ।
ਪੰਜ ਛੇ ਮੁਲਾਜ਼ਮ ਹੈਗੇ, ਪੰਜ।
ਅੱਛਾ ਜੀ। ਤੁਸੀਂ ਉਹਨਾਂ ਦਾ ਵਿਰੋਧ ਨਹੀਂ ਕੀਤਾ ਜਦੋਂ ਉਹਨਾਂ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ? ਤੁਸੀਂ ਕਾਰਨ ਨਹੀਂ ਪੁੱਛਿਆ ਕਿਸ ਕਾਰਨ ਤੁਹਾਡੇ ਨਾਲ ਕੁੱਟਮਾਰ ਕੀਤੀ?
ਕਾਰਨ ਮੇਰਾ ਫਿਰ ਡਿੱਗ ਪਿਆ, ਬੇਹੋਸ਼ ਹੋ ਗਿਆ ਨਾ ਜਦੋਂ ਫਿਰ।
ਅੱਛਾ ਜੀ।
ਘਰਦਿਆਂ ਜੀਆਂ ਨੇ ਜਾ ਕੇ ਜਨਾਨੀਆਂ ਛਡਾਇਆ।
ਅੱਛਾ ਜੀ।
ਵੀ ਇਹਨੂੰ ਕਾਹਤੋਂ ਮਾਰਦੇ, ਨਾਂ ਦੱਸੋ।
ਅੱਛਾ ਜੀ।
ਆਂਹਦੇ ਇਹਦਾ ਨਾਂ ਦੇ ਵਿੱਚ ਹੈਗਾ ਨਹੀਂ ਤੇ ਫਿਰ ਉਹ ਭੱਜ ਉੱਠੇ ਤੇ ਹੱਥ ਜੋੜਦੇ।
ਕਿਸੇ ਮੁਕੱਦਮੇ ਨੂੰ ਲੈ ਕੇ ਆਏ ਸੀਗੇ?
ਹਾਂ, ਮੁਕੱਦਮੇ ਨੂੰ।
ਅੱਛਾ ਜੀ।
ਹਾਂ।
ਤੇ ਗਲਤ ਤੁਹਾਡੇ ਨਾਲ ਕੁੱਟਮਾਰ ਕਰਤੀ?
ਸਾਡੇ ਨਾਲ ਕੁੱਟ ਮਾਰ ਕੀਤੀ ਆ।
ਅੱਛਾ ਜੀ।
ਹਾਂ।
ਕੀ ਮੰਗ ਹੈ ਹੁਣ ਪੁਲਿਸ ਜਿਹੜਾ ਇਸ ਤਰ੍ਹਾਂ ਤੁਹਾਡੇ ਨਾਲ ਵਤੀਰਾ ਕੀਤਾ ਗਿਆ ਜੀ?
ਨਜਾਇਜ਼ ਕੀਤਾ ਗਿਆ ਸਾਡੇ ਨਾਲ।
ਅੱਛਾ ਜੀ।
ਹਾਂ।
ਕੀ ਮੰਗ ਕਰਦੇ ਮੁੱਖ ਮੰਤਰੀ ਪੰਜਾਬ ਔਰ ਡੀਜੀਪੀ ਪੰਜਾਬ ਤੋਂ?
ਬਿਜਲੀ ਪੰਜਾਬ ਤੋਂ ਕੀ ਮੰਗਣਾ ਉਹਨਾਂ ਉਹਨੇ?
ਟਰੈਕਟਰ ਮਗਰ ਲਾ ਕੇ।
ਟਰੈਕਟਰ ਮਗਰ ਲਾਇਆ ਉਹਨਾਂ।
ਤੁਸੀਂ ਆਖੋ ਮੰਗ ਕਰਦੇ ਆ ਵੀ ਇਹਨਾਂ ਦੇ ਤੁਰੰਤ ਕਾਰਵਾਈ ਕੀਤੀ ਜਾਵੇ ਨਾ।
ਉੱਥੇ ਇਸ ਮਾਮਲੇ ਦੇ ਉੱਤੇ ਪੀੜਤ ਬਜ਼ੁਰਗ ਦੇ ਪਰਿਵਾਰ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਮਾਮਲਾ ਹੋਇਆ ਜੀ, ਸਾਡੇ ਹਿਸਾਬ ਨਾਲ, ਇਹ ਹਿਸਾਬ ਨਾਲ ਦੂਜਾ ਭਰਾਵਾਂ ਸਾਹਿਬ ਪਰਚਾ ਹੋਇਆ ਸੀ, ਇਹਦੇ ਹਿਸਾਬ ਨਾਲ ਕੋਈ ਪਰਚਾ ਨਹੀਂ, ਕੋਈ ਹਿਸਾਬ ਨਾਲ ਕੋਈ ਚੱਕਰ ਨਹੀਂ ਹੈਗਾ ਸੀ। ਇਹਨੂੰ ਧੱਕੇ ਨਾਲ ਹਿਸਾਬ ਨਾਲ ਜਾਣ ਕੇ ਹਿਸਾਬ ਨਾਲ ਪੁਲਿਸ ਆਈ ਹੈ ਵੈਰੋਕੇ ਵਾਲੀ ਜੀ, ਉਹਨਾਂ ਨੇ ਹਿਸਾਬ ਨਾਲ ਗੱਡੀ ਮਗਰ ਲਾਤੀ ਜੀ। ਜਿਹੜੇ ਵਿਰੋਧੀ ਬੰਦੇ ਸੀ ਉਹ ਟਰੈਕਟਰ ਲੈ ਕੇ ਮਗਰ ਲੱਗ ਚੁੱਕੇ ਆ। ਇਹ ਉਹਨਾਂ ਨੂੰ ਵੇਖ ਕੇ ਭੱਜ ਉੱਠਿਆ, ਉਹ ਮਗਰ ਪੁਲਿਸ ਲੱਗ ਗਈ ਜੀ। ਇਹ ਹਿਸਾਬ ਨਾਲ ਡਿੱਗ ਪਿਆ, ਇਹਨੂੰ ਹਿਸਾਬ ਨਾਲ ਦੌਰਾ ਉੱਥੇ ਪੈ ਚੁੱਕਾ ਜੀ। ਦੌਰਾ ਪੈ ਚੁੱਕੇ ਫਿਰ ਭੱਜ ਕੇ ਜਨਾਨੀਆਂ ਲੋਕ ਬੰਦੇ ਆਏ ਆ, ਉਹਨਾਂ ਜਾ ਕੇ ਛਡਾਇਆ। ਉਹਨਾਂ ਜਨਾਨੀਆਂ ਬੰਦਿਆਂ ਨੂੰ ਪੁੱਛਿਆ ਵੀ ਇਹਦਾ ਕੋਈ ਨਾਂ ਵਿੱਚ ਹੈਗਾ ਹੀ ਨਹੀਂ, ਕੋਈ ਨਹੀਂ ਹੈਗਾ ਜੀ। ਉਹ ਜਾਣ ਕੇ ਫਿਰ ਪੁਲਿਸ ਵਾਲੇ ਕਹਿੰਦੇ ਸਾਨੂੰ ਪਤਾ ਹੀ ਕੋਈ ਨਹੀਂ ਵਿੱਚ ਹੈਗਾ, ਨਾ ਹੈਗਾ ਕਿ ਨਹੀਂ। ਉਹਨਾਂ ਕੁੱਟਿਆ ਮਾਰਿਆ, ਹਿਸਾਬ ਨਾਲ ਮੂੰਹ 'ਤੇ ਚਪੇੜਾਂ ਵੀ ਮਾਰੀਆਂ ਨੇ ਤੇ ਮਾਰੀਆਂ ਜੀ। ਤੇ ਫਿਰ ਹਿਸਾਬ ਨਾਲ ਦਾੜ੍ਹੀ ਪੁੱਟੀ ਤੇ ਖੇਸੇ ਵੀ ਹਿਸਾਬ ਨਾਲ ਇਹਦੇ ਪੁੱਟੇ ਗਏ ਤੇ ਪੱਗ ਲਹਿ ਗਈ ਇਹਦੇ ਸਿਰ ਤੋਂ ਜੀ।
ਕਿੰਨੇ ਭਰਾ ਹੋ ਤੇ ਕਿੰਨਾ ਕਿੰਨਾ ਦੇ ਮੁਕੱਦਮਾ ਦਰਜ ਹੋਇਆ?
ਅਸੀਂ ਹਿਸਾਬ ਨਾਲ 6 ਭਰਾ ਜੀ।
ਜੀ।
ਉਸ ਹਿਸਾਬ ਨਾਲ ਸਾਡਾ ਹਿਸਾਬ ਤਿੰਨਾਂ ਭਰਾਵਾਂ ਦੇ ਹੈਗਾ ਪਰਚਾ, ਬਾਕੀ ਤਿੰਨਾਂ ਭਰਾਵਾਂ ਦੇ ਕੋਈ ਨਹੀਂ ਹੈਗਾ ਜੀ।
ਅੱਛਾ ਜੀ।
ਇਹ ਬਹੁਤ ਸਾਡਾ ਧੱਕਾ ਹੋਇਆ ਹੈ ਸਾਨੂੰ।
ਪੁਲਿਸ ਨੇ ਤਸ਼ੱਦਦ ਕੀਤਾ ਤੁਹਾਡੇ ਤੇ?
ਸਾਡੇ ਬਹੁਤ ਜ਼ਿਆਦਾ ਧੱਕਾ ਕੀਤਾ ਜੀ।
ਕੋਈ ਵੀਡੀਓ ਹੈਗੀ ਹੈ ਪੁਲਿਸ ਦੇ ਗੁੰਡੇ?
ਮੈਂ ਹਾਂ, ਵੀਡੀਓ ਹੈਗੀਆਂ ਸਾਡੇ ਕੋਲ ਹੈਗੀਆਂ ਜੀ।
ਉਹ ਤੁਸੀਂ ਪੇਸ਼ ਕਰੋਗੇ ਮੀਡੀਆ ਸਾਹਮਣੇ?
ਹਾਂਜੀ, ਕਰਾਂਗੇ।
ਮੁਕੱਦਮਾ ਕਿਸ ਚੀਜ਼ ਦਾ ਦਰਜ ਹੋਇਆ ਸੀ ਤੁਹਾਡੇ ਖਿਲਾਫ?
ਉਸ ਚੱਕਰ ਹੋਇਆ ਜੀ ਸਾਡਾ ਨਾ ਵੀ 24 ਖੰਭੇ ਲੱਗੇ ਸੀ 24 ਘੰਟੇ ਵਾਲੇ ਜੀ।
ਜੀ, ਬਿਜਲੀ।
ਹਾਂਜੀ, ਉਸ ਹਿਸਾਬ ਨਾਲ ਵੀ ਐਮ ਸਾਹਿਬ ਨਾਲ ਲਵਾਇਆ ਸੀ, ਧੰਨਵਾਦ ਕਰਕੇ ਆਏ ਜੀ। ਉਸੇ ਕਰਕੇ ਸਾਡਾ ਉਸ ਹਿਸਾਬ ਨਾਲ ਸਰਕਾਰੀ ਲਾਈਨ ਤੇ ਸਹੀ ਸਰਕਾਰੀ ਸਹੀ ਸਹੀ ਲੱਗੇ ਆ। ਉਹ ਸਾਡਾ ਝਗੜਾ ਹੁੰਦਾ ਰਿਹਾ, ਮਾੜਾ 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 ਮੋਟਾ ਹੁੰਦਾ ਰਿਹਾ ਜੀ। ਉਹ ਕਹਿੰਦੇ ਵੀ ਤੁਸੀਂ ਖੰਭਾ ਦੇ ਸਾਈਡ ਤੇ ਲਾ ਲਓ, ਵੀ ਲੱਗਾ ਸਰਕਾਰੀ ਸਹੀ ਲਾਈਨ ਤੇ ਲੱਗਾ, SDO line ਮੈਂ ਸਭ ਸਹੀ ਕਰਕੇ ਲਾਇਆ ਜੀ। ਆਹ ਗੱਲ ਹੋਈ ਆ।
ਉੱਥੇ ਜਦੋਂ ਇਸ ਸਾਰੀ ਘਟਨਾ ਨੂੰ ਲੈ ਕੇ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਘਟਨਾ ਤੇ ਆਪਣਾ ਕੀ ਜਵਾਬ ਦਿੱਤਾ, ਜ਼ਰਾ ਉਹ ਵੀ ਸੁਣਦੇ ਹਾਂ।
ਇਹ ਮਾਮਲਾ ਮੇਰੇ ਧਿਆਨ 'ਚ ਆਇਆ, ਇਸ ਸੰਬੰਧੀ ਅਸੀਂ ਜਾਂਚ ਕਰ ਰਹੇ ਹਾਂ। ਜਾਂਚ ਕਰਨ ਤੋਂ ਬਾਅਦ ਜਿਸ ਤਰ੍ਹਾਂ ਦੀ ਵੀ ਪੜਤਾਲ ਹੋਊਗੀ, ਪੜਤਾਲ ਤੋਂ ਬਾਅਦ ਜਿਸ ਤਰ੍ਹਾਂ ਦੀ ਗੱਲ ਸਾਹਮਣੇ ਆਊਗੀ, ਉਸ ਤਰ੍ਹਾਂ ਦੀ ਜਿਹੜੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ। ਪੜਤਾਲ ਤੋਂ ਬਾਅਦ ਹੀ ਜੈਸੀ ਸੂਰਤ ਹੋਵੇਗੀ ਵੈਸੀ ਕਾਰਵਾਈ।
ਇਹਨਾਂ ਵੱਲੋਂ ਦੱਸਿਆ ਜਾ ਰਿਹਾ ਇੱਕ ASI ਸੀਗਾ ਸਾਡਾ, ਕਿਸੇ ਗੱਲ ਨੂੰ ਲੈ ਕੇ ਪਹਿਲਾਂ ਮੁਕੱਦਮਾ ਦਰਜ ਹੋਇਆ ਸੀ ਸਾਡੇ ਕੁਝ ਭਰਾਵਾਂ ਦੇ ਵਿਰੁੱਧ, ਤੇ ਮੇਰੇ ਵਿਰੁੱਧ ਕੋਈ ਵੀ ਮੁਕੱਦਮਾ ਨਹੀਂ ਦਰਜ, ਇਸ ਕਾਰਨ ਮੈਨੂੰ ਵੀ ਪੁਲਿਸ ਨੇ ਕੁੱਟਮਾਰ ਕੀਤੀ ਹੈ ਤੇ ਮੇਰੇ ਮਗਰ ਟਰੈਕਟਰ ਵੀ ਦੋਸ਼ੀਆਂ ਨਾਲ ਮਿਲ ਕੇ ਮਗਰ ਲਗਾਏ ਗਏ ਨੇ ਜੀ।
ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਵੀ ਉਹਦੇ ਖਿਲਾਫ ਮੁਕੱਦਮਾ ਦਰਜ ਹੈ ਜਾਂ ਨਹੀਂ ਦਰਜ ਹੈਗਾ, ਤੇ ਜੇ ਜਾਂਚ 'ਚ ਨਾ ਹੋਇਆ ਤਾਂ ਅਸੀਂ ਕਿਸੇ ਨਾਲ ਉਹ ਨਹੀਂ ਕਰਦੇ।
ਪੀੜਤ ਦੇ ਵੱਲੋਂ ਵੀਡੀਓ ਵੀ ਕੁਝ ਦਿਖਾਈਆਂ ਗਈਆਂ ਨੇ ਜਿਹਦੇ ਵਿੱਚ ਟਰੈਕਟਰ ਮਗਰ ਭਜਾਇਆ ਜਾ ਰਿਹਾ ਹੈ ਜਿਹੜਾ ਜਿਸ ਦੀ ਵਿਅਕਤੀ ਦੀ ਕੁੱਟਮਾਰ ਹੋਈ ਹੈ, ਸੁਰਜੀਤ ਸਿੰਘ।
ਉਹ ਅਸੀਂ ਉਸ ਸੰਬੰਧੀ ਪੜਤਾਲ ਕਰਾਂਗੇ, ਜੇ ਟਰੈਕਟਰ ਕਿਸੇ ਨੇ ਭਜਾਇਆ, ਜੇ ਭਜਾਇਆ ਜਾਂ ਨਹੀਂ ਭਜਾਇਆ, ਕਿਸ ਮਕਸਦ ਵਾਸਤੇ, ਹੋ ਸਕਦਾ ਉਸਦਾ ਖੇਤ ਹੀ ਉੱਥੇ ਲਾਗੇ ਹੋਵੇ, ਉਹਦੇ ਸੰਬੰਧੀ ਅਸੀਂ ਜਾਂਚ ਕਰਾਂਗੇ। ਜੇ ਜਾਂਚ ਜੇ ਕੋਈ ਦੋਸ਼ੀ ਪਾਇਆ ਗਿਆ ਤਾਂ ਉਸਦੇ ਖਿਲਾਫ ਜਿਹੜੀ ਉਹ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੀ। ਇਹ ਜਿਹੜਾ ਵਿਅਕਤੀ ਦਾਖਲ ਹੈ, ਕੋਈ ਪਤਾ ਲੱਗਿਆ ਵੀ ਇਹਦੇ ਵਿਰੁੱਧ ਵੀ ਕੋਈ ਪਰਚਾ ਦਰਜ ਹੈਗਾ ਜੀ ਕਿ ਕਿਸੇ ਦੇ?
ਅਜੇ ਤੱਕ ਸਾਡੇ ਕੋਲ ਕੋਈ MLR ਵਗੈਰਾ ਨਹੀਂ ਆਈ, ਜੋ ਆ ਜਾਂਦੀ ਉਸ ਤੋਂ ਬਾਅਦ ਹੀ ਜਾਂਚ ਤੋਂ ਪਤਾ ਲੱਗੂਗਾ।
ਕਿ ਇਸ ਵਿਅਕਤੀ ਦੇ ਵਿਰੁੱਧ ਪਰਚਾ ਸੀਗਾ ਜੀ ਕਿ ਕਿਸੇ ਹੋਰ ਵਿਅਕਤੀ ਨੂੰ ਪੁਲਿਸ ਫੜਨ ਲਈ ਗਈ ਸੀਗੀ ਜੀ?
ਹਾਂ, ਕਾਫੀ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੈਗਾ ਜਿਹੜਾ, ਉਹਦੇ 'ਚ ਇਹਦਾ ਨਾਮ ਦਾ ਪਤਾ ਨਹੀਂ ਵੀ ਨਾਮ ਇਹ ਕੌਣ ਹੈ ਕੌਣ ਨਹੀਂ ਜਿਹੜਾ ਦਾਖਲ ਹੋਇਆ।
ਜੀ।
ਇਹ MLR ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਇਹਦੇ ਖਿਲਾਫ ਹੈ ਜਾਂ ਨਹੀਂ ਹੈ।
ਜੀ। ਇਹ ਸਵਾਰ ਸਿੰਘ ਤੇ ਦੋਸ਼ ਲੱਗ ਰਹੇ ਨੇ ਪੰਜ ਮੁਲਾਜ਼ਮਾਂ ਤੇ ਕੁੱਟ ਮਾਰਦੇ ਜੀ, ASI ਨੇ ਜੀ ਤੁਹਾਡੇ ਥਾਣੇ 'ਚ।
ਉਸ ਸੰਬੰਧੀ ਜਿਹੜਾ ਅਸੀਂ ਪੜਤਾਲ ਕਰਾਂਗੇ।
ਜੀ।
ਪੁਲਿਸ ਵੈਸੇ ਤਾਂ ਕੁੱਟਣ ਵਾਸਤੇ ਨਹੀਂ ਜਾਂਦੀ, ਫੜਨ ਵਾਸਤੇ ਜਾਂਦੀ ਹੈ।
ਜੀ।
ਕੋਈ ਬੰਦਾ ਕ੍ਰਾਈਮ ਕਰਦਾ ਤਾਂ ਪੁਲਿਸ ਉਹਨੂੰ ਗ੍ਰਿਫਤਾਰ ਕਰਨ ਵਾਸਤੇ ਜਾਂਦੀ। ਕੁੱਟਣਾ ਪੁਲਿਸ ਦਾ ਅਖਤਿਆਰ।
ਉਹ ਕਹਿੰਦਾ ਮੈਂ ਭੱਜ ਰਿਹਾ ਸੀਗਾ ਤੇ ਮਗਰ ਦੋਸ਼ੀਆਂ ਦੇ ਜਿਹੜੇ ਦੂਜੀ ਧਿਰ ਦੇ ਨਾਲ ਵਿਅਕਤੀ ਸੀਗੇ ਉਹ ਵੀ ਨਾਲ ਸੀਗੇ, ਫਿਰ ਪੁਲਿਸ ਦੀ ਗੱਡੀ ਖੁੱਭ ਜਾਂਦੀ ਹੈ ਜੀ, ਵੀਡੀਓ ਸਾਹਮਣੇ ਆਈਆਂ ਨੇ ਜੀ।
ਆਹ ਪੁਲਿਸ ਦੀ ਗੱਡੀ ਦਾ ਪਤਾ ਲੱਗਿਆ ਸੀ ਖੁੱਭ ਗਈ ਸੀ, ਤੇ ਉਹਨੂੰ ਕਿਸਾਨਾਂ ਨੇ ਜਾਂ ਆਸੀ ਪੜੋਸੀਆਂ ਨੇ ਜਿਹੜਾ ਆ ਕੇ ਉਹਨੂੰ ਜਿਹੜਾ ਉਹ ਗੱਡੀ ਨੂੰ ਖੇਤ ਦੇ ਵਿੱਚੋਂ ਕਢਵਾਇਆ। ਕੱਚਾ ਥਾਂ ਹੋਣ ਕਰਕੇ ਗੱਡੀ ਜਿਹੜੀ ਖੁੱਭ ਗਈ ਸੀ।
ਜੇਕਰ ਪੁਲਿਸ ਮੁਲਾਜ਼ਮਾਂ ਦੀ ਕੋਈ ਗਲਤੀ ਇਸ ਮਾਮਲੇ 'ਚ ਪਾਈ ਜਾਂਦੀ ਤਾਂ ਕਾਰਵਾਈ ਹੋਏਗੀ ਜੀ?
ਹਾਂ, ਜੇ ਉਹ ਦੋਸ਼ੀ ਪਾਏ ਜਾਂਦੇ ਤਾਂ ਕਾਰਵਾਈ ਹੋਊਗੀ, ਤੇ ਜੇਕਰ ਦੂਸਰੀ ਪਾਰਟੀ ਜੋ ਵੀ ਦੋਸ਼ੀ ਪਾਏਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਖੈਰ ਦੱਸ ਦਈਏ ਕਿ ਪੀੜਤ ਸਣੇ ਰਿਸ਼ਤੇਦਾਰਾਂ ਦੇ ਵੱਲੋਂ ਕੁੱਟਮਾਰ ਕਰਨ ਵਾਲੇ ASI ਸਣੇ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰਨ ਦੀ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਕੋਲੋਂ ਮੰਗ ਕੀਤੀ ਗਈ ਹੈ। ਬਾਕੀ ਹੁਣ ਪੁਲਿਸ ਵੱਲੋਂ ਦੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਕੀ ਕਾਰਵਾਈ।